ਤਾਂ ਹਾਂਜੀ, ਛੋਟੇ ਪੇਜ ਤੇ ਵੱਡੇ ਦਿਲ ਨਾਲ ਸਵਾਗਤ ਹੈ। ਤਾਂ ਕੁਝ ਦਿਨ ਪਹਿਲਾਂ ਮੈਂ ਇੱਕ ਰੀਲ ਪਾਈ ਸੀ ਡਿਸਕਾਊਂਟ ਸਟੋਰ 80% ਦੀ, ਜਿਹਦੇ ਵਿੱਚ ਆ ਫਰਨੀਚਰ ਦਾ ਸਮਾਨ ਜਿਹੜਾ ਤੁਹਾਨੂੰ ਦਿਖਾਇਆ ਗਿਆ ਸੀ, ਤੇ ਅੱਜ ਪੂਰੀ ਵੀਡੀਓ ਜਿਹੜੀ ਤੁਹਾਨੂੰ ਦਿਖਾਵਾਂਗੇ। ਤਾਂ ਬੁਢਲਾਡੇ ਦੇ ਵਿੱਚ ਅੱਜ ਪਹੁੰਚੇ ਹੋਏ ਆ। ਤਾਂ ਇੱਥੇ ਪਹਿਲਾਂ ਇੱਕ ਲੋਹਾ ਫੈਕਟਰੀ ਹੁੰਦੀ ਸੀ, ਉਹਦੇ ਵਿੱਚ ਇਹ ਸਟੋਰ ਜਿਹੜਾ ਓਪਨ ਹੋਇਆ। ਤਾਂ ਇੱਥੇ ਫਰਨੀਚਰ ਦਾ ਸਮਾਨ ਹੈ ਜਿਹੜਾ ਕਾਫੀ ਡਿਸਕਾਊਂਟ ਤੇ ਮਿਲਦਾ ਹੈ। ਤਾਂ ਗੱਲਾਂ ਆਪਾਂ ਤਿੰਨ ਹੀ ਕਰਾਂਗੇ, ਰੇਟ, ਕੁਆਲਿਟੀ ਤੇ ਲੋਕੇਸ਼ਨ ਦੀ। ਲੋਕੇਸ਼ਨ ਤੁਹਾਨੂੰ ਸਟਾਰਟਿੰਗ ਦੇ ਵਿੱਚ ਦੱਸ ਹੀ ਦਿੱਤੀ ਹੈ, ਜੇ ਤੁਸੀਂ ਬੁਢਲਾਡੇ ਨੂੰ ਆਓਗੇ ਤਾਂ ਲੋਹਾ ਫੈਕਟਰੀ ਸਾਹਮਣੇ ਸ਼ੂਗਰ ਮਿੱਲ, ਤਾਂ ਉਹ ਲੋਹਾ ਫੈਕਟਰੀ ਬੰਦ ਹੋ ਗਈ, ਤਾਂ ਉੱਥੇ ਇਹ ਸਟੋਰ ਹੈ ਜਿਹੜਾ ਨਵਾਂ ਖੁੱਲਿਆ ਹੈ ਬੁਢਲਾਡੇ ਦੇ ਵਿੱਚ। ਤਾਂ ਹੁਣ ਆਪਾਂ ਅੰਦਰ ਚੱਲਦੇ ਹਾਂ, ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਉਣੇ ਆ, ਕਿਹੜੀ ਇੱਥੇ ਚੀਜ਼ ਤੁਹਾਨੂੰ ਮਿਲੂਗੀ, ਕਿੰਨਾ ਉਹਦਾ ਰੇਟ ਹੈ ਤੇ ਕਿੰਨੀ ਉਹਦੀ ਕੁਆਲਿਟੀ ਹੈ। ਤਾਂ ਆਜੋ ਫਿਰ ਅੰਦਰ ਚੱਲਦੇ ਹਾਂ। ਤਾਂ ਫਿਰ ਆਜੋ, ਤੁਹਾਨੂੰ ਕੱਲੀ ਕੱਲੀ ਫਰਨੀਚਰ ਦੀ ਚੀਜ਼ ਜਿਹੜੀ ਦਿਖਾਉਣੇ ਆ, ਅੱਗੇ ਜਾ ਕੇ ਇੱਥੋਂ ਦੇ ਮਾਲਕ ਨਾਲ ਜਿਨ੍ਹਾਂ ਦਾ ਇਹ ਸਟੋਰ ਹੈ ਆਪਾਂ ਗੱਲਬਾਤ ਹੈ ਜਿਹੜੀ ਉਹ ਕਰਦੇ ਹਾਂ। ਆਜੋ ਫਿਰ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਨੇ?
ਵਧੀਆ ਜੀ।
ਸਵਾਗਤ ਹੈ ਤੁਹਾਡਾ ਸਾਡੇ ਪੇਜ ਤੇ। ਤੇ ਸਭ ਤੋਂ ਪਹਿਲਾਂ ਆਪਾਂ ਸ਼ੁਰੂਆਤ ਕਰਦੇ ਹਾਂ ਏਸੀ ਤੋਂ। ਗੋਦਰੇਜ ਕੰਪਨੀ ਦਾ ਏਸੀ ਹੈ, ਸਪਲਿਟ ਏਸੀ ਹੈ ਤੇ 1.5 ਟਨ ਦਾ ਏਸੀ ਹੈ। ਤੇ ਇਹਦਾ ਜਿਹੜਾ ਖਿੱਚ ਕੇ ਰੇਟ ਆ, ਆਖਰੀ ਰੇਟ ਹੈ, ਉਹ ਹੈ 29,700 ਰੁਪਈਆ। ਤੇ ਨਾਲ ਬਾਈ ਬਿੱਲ ਦਿਓਗੇ?
ਬਿੱਲ ਜੀ।
ਤੇ ਗਾਰੰਟੀ?
ਗਾਰੰਟੀ ਜਿਹੜੀ ਕੰਪਨੀ ਦੇਊਗੀ ਸਾਰੀ ਗਾਰੰਟੀ ਉਵੇਂ ਹੀ ਮਿਲੂ।
ਬਿੱਲ ਵੀ ਮਿਲੂਗਾ ਤੇ ਨਾਲ ਜਿਹੜੀ ਕੰਪਨੀ ਗਾਰੰਟੀ ਦਿੰਦੀ ਹੈ ਉਹ ਵੀ ਮਿਲੂਗੀ। ਤੇ 29,700 ਰੁਪਈਆ ਇਸ ਗੋਦਰੇਜ ਕੰਪਨੀ ਦਾ ਜਿਹੜਾ ਏਸੀ ਹੈ 1.5 ਟਨ ਦਾ, ਇਹ ਇਹਦਾ ਜਿਹੜਾ ਰੇਟ ਹੈ। ਤਾਂ ਅਗਲੀ ਚੀਜ਼ ਆਪਾਂ ਨੂੰ ਦਿਖਾਉਣੇ ਆ ਅਲਮਾਰੀਆਂ ਨੇ। ਇਹ ਸਾਰੀਆਂ ਬਈ ਅਲਮਾਰੀਆਂ ਕਿਹੜੀ ਲੱਕੜ ਦੀਆਂ ਨੇ?
ਇਹ ਬੋਰਡ ਦੀ ਹੁੰਦੀ ਹੈ ਜੀ ਸਾਡੇ ਕੋਲ।
ਸਾਰੀ ਬੋਰਡ ਦੀ। ਤੇ ਇਹਨਾਂ ਦੀ ਕੀਮਤ ਕੀ ਹੈ?
ਹਾਂ, ਇੰਡੀਆ ਵੁੱਡ ਬੋਰਡ ਹੁੰਦਾ ਜੀ। ਇਹ ਕੀਮਤ ਜੀ ਆਪਾਂ ਪਹਿਲਾਂ ਵੇਚਦੇ ਸੀਗੇ ਜੀ 5000, ਤੇ ਹੁਣ ਇਹਦੀ ਖਿੱਚ ਕੇ ਰੇਟ ਹੋਰ ਕਰਤਾ ਜੀ, ਆਪਾਂ 4500 ਰੁਪਇਆ ਕਰਤਾ ਜੀ ਇਹਦਾ।
ਅੱਛਾ ਜੀ, 4500 ਰੁਪਏ ਦੀ। ਤਾਂ ਇਹ 4500 ਦੀ ਅਲਮਾਰੀ ਹੈ। ਜੇ ਕਿਸੇ ਨੂੰ ਅਲਮਾਰੀ ਚਾਹੀਦੀ ਹੈ ਤਾਂ ਇਹ ਵੀ ਇਸ ਸਟੋਰ ਦਾ ਹਿੱਸਾ ਜਿਹੜਾ ਬਣੀ ਹੋਈ ਹੈ। ਤੇ ਇੱਧਰ ਹੋਰ ਵੀ ਅਲਮਾਰੀਆਂ ਪਈਆਂ ਨੇ, ਇਹਨਾਂ ਦੇ ਰੇਟ ਵੀ ਇੱਕੋ ਹੀ ਨੇ ਬਾਈ ਕਿ ਅਲੱਗ-ਅਲੱਗ ਨੇ?
ਅਲੱਗ ਅਲੱਗ ਹੈ ਜੀ।
ਜਿਵੇਂ ਆਹ ਅਲਮਾਰੀਆਂ ਨੇ, ਇਹਨਾਂ ਰੇਟ ਕੀ ਹੈ?
ਆਹ ਅਲਮਾਰੀ ਹੈ ਜੀ, ਜਿਵੇਂ 8000 ਰੁਪਏ ਦੀ ਹੈ ਜੀ।
ਇਹ 8000 ਦੀ ਹੈ।
ਹਾਂ।
ਇਹਦੇ ਸਾਈਜ਼ ਦਾ ਤੇ ਮਤਲਬ ਲੈਂਥ ਦਾ ਫਰਕ ਹੈ।
ਹਾਂ ਜੀ।
ਤੇ ਆਹ ਜਿਹੜੀ ਇੱਧਰ ਪਈਆਂ ਨੇ, ਇਹ ਕੀ ਰੇਟ ਨੇ?
ਇਹ 8000 ਰੁਪਏ ਰੇਂਜ ਚ ਪਊਗੀ ਜੀ ਇਹ ਵੀ।
ਕਹਿਣ ਤੋਂ ਭਾਵ ਸ਼ੁਰੂਆਤ 4500 ਤੋਂ ਹੈ ਘੱਟੋ ਘੱਟ, 4000 ਤੋਂ ਸਟਾਰਟ ਹੈ ਅਲਮਾਰੀ ਦੀ ਤੇ 8000 ਰੁਪਏ ਤੱਕ ਹੈ।
ਨਾ, ਇਹ 4000 ਤੋਂ ਹੋ ਜੂਗੀ। ਉਹ ਵੀ ਦਿਖਾਉਂਦੇ ਹਾਂ ਜੀ।
ਤਾਂ ਇੱਧਰ ਆ ਸਾਰੇ ਇਹ ਡਾਈਨਿੰਗ ਟੇਬਲ ਨੇ, ਇਹਨਾਂ ਦਾ ਕੀ ਰੇਟ ਹੈ?
ਡਾਈਨਿੰਗ ਟੇਬਲ ਆਪਣੇ ਕੋਲ ਤੁਸੀਂ 6500 ਤੋਂ ਸ਼ੁਰੂ ਹੋ ਜੂਗਾ ਜੀ।
6500 ਤੋਂ।
ਹਾਂ ਜੀ।
ਤਾਂ ਇਹ ਡਾਈਨਿੰਗ ਟੇਬਲ ਜਿਹੜੇ ਇੱਥੇ 6500 ਤੋਂ ਸਟਾਰਟ ਨੇ। ਤੇ ਲੱਕੜ ਕਿਹੜੀ ਇਹਨਾਂ ਤੇ ਲੱਗੀ ਹੋਈ?
ਇਹ ਰਬੜ ਵੁੱਡ ਹੁੰਦੇ ਜੀ। ਇਹ ਨੀਲ ਕਮਲ ਕੰਪਨੀ ਦਾ ਹੋਊਗਾ, ਕੋਈ ਕਿਸੇ ਕੰਪਨੀ ਦਾ ਹੋਊ, ਬ੍ਰਾਂਡ ਦਾ ਹੋਊਗਾ, ਨੋਨ ਬ੍ਰਾਂਡ ਕੋਈ ਨਹੀਂ ਹੋਣਾ।
ਅੱਛਾ ਜੀ, ਅੱਛਾ, ਨੀਲ ਕਮਲ ਹੋ ਗਿਆ, ਵੁੱਡਸ ਹੋ ਗਿਆ, ਸਾਰੇ ਇਹ ਕੰਪਨੀ ਦੇ ਨੇ।
ਹਾਂ,
ਤੇ ਇਹ ਨਾਲ ਜਿਹੜਾ ਕੁਰਸੀਆਂ ਦਾ ਸੈੱਟ ਆ ਉਹ ਕਿੰਨੇ ਦਾ?
ਕਿਸੇ ਨਾਲ 4 ਨੇ, ਕਿਸੇ ਨਾਲ 6 ਨੇ।
ਅੱਛਾ, ਤੇ ਇਹਦਾ ਜਿਹੜਾ ਰੇਟ ਹੈ, ਸ਼ੁਰੂਆਤੀ ਰੇਟ ਵੀ ਮਤਲਬ ਇਦੋਂ ਘੱਟ ਤਾਂ ਹੈ ਹੀ ਨਹੀਂ।
ਜਿਵੇਂ ਹੁਣ ਆਹ ਸਾਡੇ ਕੋਲ ਸਿੰਗਲ ਪੀਸ ਮਤਲਬ ਪਿਆ ਇਸ ਟਾਈਮ, ਜਿਹੜਾ ਤੁਹਾਡੇ ਪੇਜ ਨੂੰ ਫੋਲੋ ਕਰਕੇ ਆਊਗਾ ਤੇ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ ਹੀ ਸਿਰਫ ਅਸੀਂ 3500 ਰੁਪਏ 'ਚ ਦੇ ਦਾਂਗੇ।
ਸਹੀ, ਠੀਕ ਹੈ ਜੀ। ਆਹ ਡਾਈਨਿੰਗ ਟੇਬਲ
ਆਹ ਡਾਈਨਿੰਗ ਟੇਬਲ 6 ਕੁਰਸੀਆਂ ਨਾਲ।
6 ਕੁਰਸੀਆਂ ਸੈੱਟ ਹੈ।
ਹਾਂ ਜੀ।
ਤਾਂ ਇਹ 3500 ਦਾ ਬਾਈ ਆਹ ਡਾਈਨਿੰਗ ਟੇਬਲ ਹੈ ਜਿਹੜਾ, 6 ਕੁਰਸੀਆਂ ਇਹਦੇ ਨਾਲ ਮਿਲਣਗੀਆਂ। ਪੱਕਾ ਰੇਟ ਹੈ ਤੇ ਖਿੱਚ ਕੇ ਰੇਟ ਹੈ ਜਿਹੜਾ ਇਹਨਾਂ ਨੇ ਲਾਇਆ। ਤੇ ਹੋਰ ਕਿਹੜੇ ਕਿਹੜੇ ਨੇ ਜੀ?
ਜਿਵੇਂ ਹੁਣ ਆਹ 6 ਕੁਰਸੀਆਂ ਵਾਲਾ ਜੀ।
ਆਹ 6 ਕੁਰਸੀਆਂ ਵਾਲਾ ਤਾਂ।
ਹਾਂ ਜੀ, ਇਹ 10,000 ਰੁਪਏ ਰੇਂਜ 'ਚ ਪੈ ਜਾਏਗਾ ਜੀ।
ਅੱਛਾ ਜੀ, ਪੋਲਿਸ਼ ਵਾਲਾ।
ਪੋਲਿਸ਼ ਵਾਲਾ ਹੁੰਦਾ ਜੀ। ਹਾਂ,
ਤਾਂ ਪਾਲਿਸ਼ ਵਾਲਾ ਡਾਈਨਿੰਗ ਟੇਬਲ ਹੈ। ਕੁਰਸੀਆਂ 6 ਨੇ ਇਹਦੇ ਨਾਲ ਜੀ?
ਹਾਂ ਜੀ।
ਤਾਂ 6 ਕੁਰਸੀਆਂ ਨੇ, ਵਧੀਆ ਹੈਵੀ ਨੇ। ਆ ਤੁਹਾਨੂੰ ਸਾਰੀ ਦਿਖਾ ਦਿੰਦੇ ਆ, ਕਿਉਂਕਿ ਸਟੋਰ ਹੈ ਜਿਹੜਾ ਇਹ ਓਪਨ ਹੈ, ਥੋੜਾ ਮੋਟਾ ਇੱਥੇ ਰੇਤਾ ਜਿਹੜਾ ਇੱਥੇ ਪੈ ਜਾਂਦਾ, ਕਿਉਂਕਿ ਅੱਜ ਕੱਲ ਮੌਸਮ ਹੀ ਇਹੋ ਜਿਹਾ, ਆਪਣੇ ਘਰੇ ਵੀ ਕੋਈ ਚੀਜ਼ ਸਾਫ਼ ਜਿਹੜੀ ਨਹੀਂ ਰਹਿੰਦੀ ਸੀ। ਤੇ ਹੋਰ ਡਾਈਨਿੰਗ ਟੇਬਲ ਜੀ?
ਬਹੁਤ ਹੈ ਜੀ, ਇੱਧਰ ਵੀ ਪਿਆ ਜੀ ਹਲੇ ਸਟਾਕ 'ਚ ਹੋਰ ਵੀ ਹੈ ਜੀ। ਇਹ ਇੱਕ ਵਾਰ ਅਸੀਂ ਸਿੰਗਲ ਸਿੰਗਲ ਪੀਸ ਅਸੀਂ ਸੈਂਪਲ ਲਈ ਰੱਖਦੇ ਹਾਂ।
ਅੱਛਾ, ਇਹ ਸਾਰੇ ਡਾਈਨਿੰਗ ਟੇਬਲ ਜਿਹੜੇ ਉਹ ਸੈਂਪਲ ਲਈ ਨੇ। ਜੇ ਤੁਸੀਂ ਇੱਥੇ ਆਓਗੇ ਤਾਂ ਸਟੋਰ ਹੈ ਜਿਹੜਾ ਇੱਥੇ ਬਹੁਤ ਵੱਡਾ ਹੈਗਾ।
ਹਾਂ ਜਿਹੜੀ ਜਿਵੇਂ।
ਤੇ ਕਿਹੜਾ ਆ ਪਿਆ, ਇਹ ਵੀ ਡਾਈਨਿੰਗ ਟੇਬਲ ਹੈ ਜੀ?
ਹਾਂ ਜੀ।
ਤਾਂ ਇਹ ਥੋੜਾ ਜਿਹਾ ਵੱਖਰੇ ਤਰ੍ਹਾਂ ਦਾ ਨਾ, ਇਹ ਮਹਿੰਗਾ ਵੀ ਹੋਊ ਮਾੜਾ ਜਿਹਾ।
ਇਹ ਰੇਟ ਬਹੁਤ ਅੱਛਾ ਲਗਾ।
ਇਹ ਕੀ ਰੇਟ 'ਚ ਪਊਗਾ?
ਇਹ ਅਸੀਂ ਸਾਨੂੰ ਦੋ ਕੁਰਸੀਆਂ ਨਾਲ ਸੈੱਟ ਨਾਲ ਟੇਬਲ ਅਸੀਂ 9500 ਰੁਪਏ ਦੇ ਦਾਂਗੇ।
ਇਹਦੇ ਨਾਲ ਦੋ ਕੁਰਸੀਆਂ ਨੇ ਜੀ ਤੇ ਨਾਲ ਇੱਕ ਟੇਬਲ ਹੈ। ਤੇ ਲੱਕੜ ਇਹਦੇ ਵਿੱਚ ਕਿਹੜੀ ਲੱਗੀ ਹੈ?
ਲੱਕੜ ਇਹ ਸ਼ੀਸ਼ ਮੰਦਿਰ ਟਾਹਲੀ।
ਟਾਹਲੀ ਦਾ ਹੈ?
ਹਾਂ।
ਤਾਂ ਇਹ ਟਾਹਲੀ ਦਾ ਡਾਈਨਿੰਗ ਟੇਬਲ ਹੈ ਜੀ। ਖਿੱਚ ਕੇ ਰੇਟ ਕਿੰਨਾ ਹੈ ਜੀ?
95।
9500 ਰੁਪਏ ਦਾ ਮਿਲੂਗਾ। ਪੂਰਾ ਹੈਵੀ ਹੈ, ਦੇਖ ਕੇ ਵੀ ਤੁਹਾਨੂੰ ਪਤਾ ਲੱਗੂ ਵੀ ਹਾਂ ਇਹ ਡਾਈਨਿੰਗ ਟੇਬਲ ਜਿਹੜਾ ਹੈਗਾ। ਅੱਗੇ ਆ ਗਏ, ਆ ਬੱਚਿਆਂ ਵਾਲੇ ਆ ਗਏ ਜੀ।
ਇਹ ਹਾਂ, ਕੰਪਿਊਟਰ ਟੇਬਲ ਆ ਗਈ। ਇਹ ਤੇ ਦੋ ਦੋ ਸਕਰੀਨਾਂ ਇਕੱਠੀਆਂ ਇੱਕ ਟਾਈਮ ਤੇ ਤੁਸੀਂ ਯੂਜ਼ ਕਰ ਸਕਦੇ ਹੋ।
ਠੀਕ ਹੈ ਜੀ। ਇਹਨਾਂ ਦੀ ਕੀ ਕੀਮਤ ਹੈ ਜੀ ਕੰਪਿਊਟਰ ਟੇਬਲ ਦੀ?
ਇਹ ਸਿਰਫ ਤੁਹਾਨੂੰ 5000 ਰੁਪਏ ਰੇਂਜ ਪੈ ਜੂ। ਇਹ LED ਚੱਲਣਗੀਆਂ ਇਹਦੇ ਵਿੱਚ।
ਆਹ ਤਾਰਾਂ ਵਾਸਤੇ ਸਾਰਾ ਮਟੀਰੀਅਲ ਸੈਟਅਪ ਹੈ ਜਿਹੜਾ ਆਹ।
ਹਾਂ, ਇਸ ਤੋਂ ਬਾਅਦ ਅਸੀਂ ਲਿਫਟਿੰਗ ਵਾਲਾ ਵੀ ਦੇ ਦਾਂਗੇ।
ਅੱਛਾ ਜੀ, ਇਹਨਾਂ ਦੀ ਕੀ ਕੀਮਤ ਹੈ ਜੀ?
ਇਹ 6000 ਰੁਪਏ ਦਾ ਲਾ ਦਾਂਗੇ ਸਿਰਫ ਅਸੀਂ।
ਇਹ ਤੇ ਵੀ ਦੋ ਕੰਪਿਊਟਰ ਜਿਹੜੇ ਆ ਜਾਣਗੇ?
ਹਾਂ, ਇਹ ਉੱਪਰ ਨੀਚੇ ਹੋ ਵੀ ਲਿਫਟਿੰਗ ਹੁੰਦਾ। ਹਾਂ।
ਲਿਫਟਿੰਗ ਵਾਲਾ, ਤਾਂ ਇਹ ਲਿਫਟਿੰਗ ਵਾਲਾ ਟੇਬਲ ਹੈ।
ਉਸ ਤੋਂ ਬਾਅਦ ਡਿਸਪੈਂਸਰੀ ਸਾਡੇ ਕੋਲ ਆਇਆ ਜੀ। ਇਹ 6200 ਰੁਪਏ ਰੇਂਜ ਤੇ ਬਲੂ ਸਟਾਰ ਦਾ, ਬੋਲਟਸ ਦਾ, ਜਿਹੜਾ ਮਰਜ਼ੀ ਲੈ ਲਓ ਜੀ।
ਅੱਛਾ, ਆਰਓ ਨੇ ਇਹ?
ਬੋਲਟ ਨਹੀਂ, ਵਾਟਰ ਡਿਸਪੈਂਸਰੀ।
Water dispensary.
ਹਾਂ।
ਇਹਨਾਂ ਦੀ ਕੀ ਕੀ ਰੇਟ ਤੋਂ ਸਟਾਰਟਿੰਗ ਹੈ ਜੀ?
ਇਹ 6200 ਰੁਪਏ ਦਾ ਜੀ, ਜਿਹੜਾ ਮਰਜ਼ੀ ਲੈ ਲਓ, ਬਲੂ ਸਟਾਰ ਲੈ ਲਓ, ਬੋਲਟਸ ਲੈ ਲਓ ਤੁਸੀਂ।
ਬਲੂ ਸਟਾਰ ਤੇ ਬੋਲਟਸ ਫਿਕਸ ਰੇਟ ਹੈ 6200।
ਹਾਂ।
ਠੀਕ ਹੈ ਜੀ।
ਉਸ ਤੋਂ ਬਾਅਦ ਆ ਸਾਡੇ ਕੋਲ ਟੇਬਲ ਆਏ ਨੇ ਜੀ ਪਲਾਸਟਿਕ ਦੇ।
ਪਲਾਸਟਿਕ ਦੇ ਟੇਬਲ।
ਹਾਂ, ਇਹ ਸਾਰੇ ਕੰਪਨੀ ਦਾ ਉਹ ਨੀਲ ਕਮਲ, ਸੈਲੋ ਦਾ। ਇਹ 1700
ਨੀਲਕਮਲ, ਸੈਲੋ।
1700 ਰੁਪਏ ਰੇਂਜ ਤੋਂ ਸਟਾਰਟ ਹੈ ਜੀ।
1700 ਤੋਂ ਸਟਾਰਟ ਹੈ ਤੇ ਆਖਰੀ ਰੇਟ ਵਾਲੇ ਕਿੰਨੇ ਕਿੰਨੇ ਤੱਕ ਮਿਲ ਜਾਣਗੇ?
ਇਹ 2200, ਕੋਈ 2300।
1700 ਤੋਂ ਲੈ ਕੇ 2500 ਤੱਕ। ਤਾਂ ਇਹ ਪਲਾਸਟਿਕ ਵਾਲੇ ਟੇਬਲ ਆ ਗਏ ਜੀ। ਅੱਗੇ ਆ ਗਈਆਂ ਕੁਰਸੀਆਂ, ਤੁਹਾਨੂੰ ਕੁਰਸੀਆਂ ਵੀ ਦਿਖਾ ਦਿੰਦੇ ਆ ਕਿਹੜੀ ਕਿਹੜੀ ਰੇਟ ਤੇ ਇਹਨਾਂ ਕੋਲੋਂ ਕੁਰਸੀਆਂ ਜਿਹੜੀਆਂ ਮਿਲਣਗੀਆਂ। ਤਾਂ ਆਹ ਸਾਰੀ ਝਾਤ ਮਰਾ ਦੀ ਮਾੜੀ ਕੁਰਸੀਆਂ ਤੇ, ਬੱਚੇ ਵਾਲੀਆਂ ਤੋਂ ਲੈ ਕੇ ਵੱਡੀਆਂ ਦਫ਼ਤਰੀ ਆਫਿਸ ਵਾਲੀਆਂ ਕੁਰਸੀਆਂ ਜਿਹੜੀਆਂ ਤੁਹਾਨੂੰ ਮਿਲ ਜਾਣਗੀਆਂ।
ਇਹ 65% ਲੈਸ ਕਰ ਦਾਂਗੇ ਆਪਾਂ MRP ਤੋਂ ਇਹਨਾਂ ਦੀ।
ਸਾਰੀਆਂ ਕੁਰਸੀਆਂ ਤੋਂ?
ਹਾਂ, ਫਰੈਸ਼ ਮਿਲ ਜਾਣਗੇ, ਕਿੰਨੇ ਪੀਸ ਕਹੋਗੇ ਓਨੇ ਪੀਸ ਦੇ ਦਾਂਗੇ।
ਠੀਕ ਹੈ ਜੀ। ਤੇ ਆਹ ਬੱਚੇ ਵਾਲੀ ਕੁਰਸੀ, ਇਹਦਾ ਕੀ ਰੇਟ ਹੈ ਜੀ? ਤੇ ਮੈਂ ਬੱਚੇ ਬੈਠਣ ਵਾਸਤੇ ਨੇ।
ਇਹ 6000 MRP, 65% ਲੈਸ ਹੋ ਜੂਗੀ ਜੀ।
ਅੱਛਾ, ਕਿੰਨੇ ਰਹੇ ਜੀ ਆਪਾਂ ਨੂੰ ਇਹ?
ਇਹ ਤੁਸੀਂ ਐਂ ਲਾ ਲਓ, ਜੇ ਤੁਹਾਡੇ ਪੇਜ ਨੂੰ ਫੋਲੋ ਕਰਕੇ ਸਾਡੀ ਵੀਡੀਓ ਸ਼ੇਅਰ ਕਰਕੇ ਆਉਂਦਾ, ਹੋਰ ਵੀ ਲੈਸ ਕਰ ਦਾਂਗੇ ਆਪਾਂ ਇਹ 'ਚ। ਤੁਸੀਂ ਇਹ ਸਿਰਫ 70% ਲੈਸ ਕਰਕੇ ਇਹ 'ਚ 30% ਦੇ ਦਾਂਗੇ।
ਠੀਕ ਹੈ ਜੀ, ਮਤਲਬ ਅੱਧ ਤੋਂ ਵੀ ਰੇਟ ਘੱਟ ਜੂ।
1800 ਰੁਪਏ ਦੀ ਰਹਿ ਗਈ। ਹਾਂ।
1800 ਦੀ, 1800 ਰੁਪਏ ਰਹਿ ਜੂ ਬਈ ਆ ਬੱਚੇ ਵਾਲੀ ਕੁਰਸੀ। ਤੇ ਇਹਨਾਂ ਨੇ ਕੀ ਰੇਟ ਆ ਕੁਰਸੀਆਂ ਪਈਆਂ ਨੇ? ਚਲੋ ਆਹ ਤਾਂ ਬਿਲਕੁਲ ਛੋਟੇ ਬੱਚਿਆਂ ਵਾਲੇ, ਇਹ ਵੀ ਦਿਖਾ ਦੀ। ਇਸ ਤਰ੍ਹਾਂ ਦੀ ਕੁਰਸੀਆਂ ਵੀ ਹੈਗੀਆਂ ਨੇ, ਆਪਣੇ ਛੋਟੇ ਬੱਚੇ ਪੜ੍ਹਦੇ ਹੈਗੇ।
ਹਾਂ, ਸਟੱਡੀ ਟੇਬਲ ਆ ਗਿਆ ਬੱਚਿਆਂ ਦਾ।
ਸਟੱਡੀ ਟੇਬਲ ਜਿਹਨੂੰ ਕਹਿੰਦੇ ਆ। ਇਹ ਕੀ ਰੇਟ 'ਚ ਪੈਣਗੇ ਜੀ?
ਇਹ 1000 ਰੁਪਏ ਦਾ ਪੈ ਜੂਗਾ ਜੀ।
1000 ਰੁਪਏ ਦਾ ਸੈੱਟ ਹੈ।
ਨੀਲ ਕਮਲ ਕੰਪਨੀ ਦਾ ਹੀ ਹੈ, ਬ੍ਰਾਂਡ ਦਾ ਹੀ, ਨੋਨ ਬ੍ਰਾਂਡ ਨਹੀਂ ਹੈਗਾ ਕੋਈ।
ਅੱਛਾ ਅੱਛਾ, ਨੀਲ ਕਮਲ ਹੈ।
ਹਾਂ।
ਤੇ ਜਮਾ ਖਿੱਚ ਕੇ ਰੇਟ ਹੈ ਜੀ?
ਜਮਾ ਖਿੱਚ ਕੇ ਰੇਟ ਹੈ।
ਵੀ ਦੁਆ ਤਾਂ ਹੈ ਨਹੀਂ।
ਤੇ ਆਹ ਕੁਰਸੀ?
ਆਹ ਗੇਮਿੰਗ ਚੇਅਰ ਹੈ ਜੀ।
ਗੇਮਿੰਗ ਵਾਲੀ?
ਹਾਂ।
ਤੇ ਇਹ ਕੀ ਰੇਟ 'ਚ ਹੈ?
ਅੱਜ ਕੱਲ੍ਹ ਬਹੁਤ ਟ੍ਰੈਂਡਿੰਗ ਚੱਲ ਰਹੀ ਹੈ, ਹਰ ਬੰਦਾ ਪੁੱਛਦਾ ਜੀ। ਇਹ 25,340 ਰੁਪਏ MRP ਹੈ ਜੀ ਇਹਦੀ।
ਇਸ ਦੀ? ਤੇ ਆਪਾਂ ਨੂੰ ਇਹ ਡਿਸਕਾਊਂਟ ਤੇ ਕਿੰਨੇ ਦੀ ਮਿਲੂ?
ਇਹ 65% ਡਿਸਕਾਊਂਟ ਹੋ ਜੂਗਾ ਜੀ।
ਇਸ ਤੇ?
ਹਾਂ।
ਤੇ ਅਗਲੀ ਕੁਰਸੀ?
ਇਹ ਹੈਗੀ ਹੈ ਜੀ 23,000 ਰੁਪਏ MRP, ਇਹ 'ਚੋਂ 65% ਹੋ ਜੂਗਾ ਜੀ।
ਤੇ ਸਾਰੀਆਂ ਤੇ 65% ਹੈ।
ਹਾਂ।
ਤੇ ਇਹਦੀ ਕੀਮਤ ਕਿੰਨੀ ਹੈ ਜੀ?
ਇਹਦੀ ਜੀ, ਇਹ 20,000 ਦੀ ਹੈ ਜੀ, ਇਹ 'ਚ 65% ਹੋ ਜੂਗਾ।
ਤੇ ਅੱਗੇ ਵਾਲੀਆਂ ਨਾ ਦੋ ਪਈਆਂ।
ਇਹਦੀ 10,000 ਰੁਪਏ MRP, ਇਹ 'ਚੋਂ 65%, ਇਹਦੀ 8,000 MRP, ਇਹ 'ਚੋਂ 65% ਹੋ ਜੂਗਾ।
ਠੀਕ ਆ, ਰੇਟ ਦੇ ਹਿਸਾਬ ਨਾਲ ਜਿੰਨਾ ਰੇਟ ਹੈ ਇਹਦੇ ਵਿੱਚ 65% ਡਿਸਕਾਊਂਟ ਹੈ ਜਿਹੜਾ ਇਹਨਾਂ ਨੇ ਉਹ ਕੀਤਾ ਹੋਇਆ ਹੈ। ਅੱਗੇ ਆਪਾਂ ਦੂਸਰੇ ਤੁਹਾਨੂੰ ਇਹਦੇ ਵਿੱਚ ਬੈੱਡ ਦਿਖਾ ਦਿੰਦੇ ਹਾਂ, ਬੈੱਡ ਵੀ ਨੇ ਇਹਨਾਂ ਕੋਲੇ। ਅੱਗੇ ਚੱਲਦੇ ਆਪਾਂ। ਤਾਂ ਅੱਗੇ ਆ ਬੈੱਡ ਪਏ ਨੇ, ਇਹਨੂੰ ਬੈੱਡ ਦਾ ਰੇਟ ਵੀ ਜ਼ਰੂਰ ਦੱਸੋ। ਜਿਵੇਂ ਆਹ ਬੈੱਡ ਪਏ ਜੀ, ਇਹਦੀ ਕੀ ਕੀਮਤ ਹੈ?
ਇਹ 3500 ਰੁਪਏ ਦਾ ਪੈ ਜੂਗਾ ਜੀ ਬੈੱਡ।
ਆਹ ਬੈੱਡ ਜੀ?
ਹਾਂ ਜੀ।
ਬਿਨਾਂ ਗੱਦੇ ਤੋਂ?
ਬਿਨਾਂ ਗੱਦੇ ਤੋਂ।
ਤੇ ਇਹਦੇ ਵਿੱਚ ਲੱਕੜ ਵਗੈਰਾ ਮਟੀਰੀਅਲ ਕਿਹੜਾ ਲੱਗਿਆ ਜੀ?
ਇਹ ਹੁੰਦਾ ਜੀ ਇੰਜੀਨੀਅਰ ਵੁੱਡ ਬੋਰਡ ਹੁੰਦਾ ਜੀ ਇਹ ਸਾਰਾ।
Engineer wood board.
ਹਾਂ।
ਤੇ ਜਿਹੜੇ ਆ ਦੂਸਰੇ ਬੈੱਡ ਪਏ ਨੇ, ਇਹ ਕੀ ਰੇਟ?
3500 ਤੋਂ ਸਟਾਰਟ ਹੋ ਗਏ ਸਾਡੇ ਕੋਲ ਜੀ। ਤੁਸੀਂ ਮੰਨ ਲਓ ਜੇ ਵੱਧ ਹੋਰ ਵੀ ਮਹਿੰਗੇ ਪਏ ਨੇ, ਜਿਵੇਂ ਬਾਕਸ ਬੈੱਡ ਸਾਡੇ ਕੋਲ 4500 ਰੁਪਏ ਤੋਂ ਸਟਾਰਟ ਹੋ ਜੀ।
ਅੱਛਾ ਜੀ।
ਬਿਨਾਂ ਬਾਕਸ ਤੋਂ 3500 ਤੋਂ ਹੀ।
ਅੱਛਾ ਜੀ।
ਹਾਂ, ਬਾਕੀ ਅਲੱਗ-ਅਲੱਗ ਰੇਟ ਨੇ।
ਬਾਕੀ ਅਲੱਗ-ਅਲੱਗ। ਹਾਈਐਸਟ ਰੇਟ ਕਿੰਨਾ ਜੀ?
ਹਾਈਐਸਟ ਰੇਟ ਤਾਂ ਸਾਡੇ ਕੋਲ ਆਇਆ ਨਾਲ ਤੁਸੀਂ 15,000 ਤੱਕ ਦਾ ਬੈੱਡ ਪਿਆ ਇਸ ਟਾਈਮ।
3500 ਤੋਂ ਲੈ ਕੇ 15,000 ਰੁਪਏ ਤੱਕ ਦੇ ਜਿਹੜੇ ਬੈੱਡ ਹੈ ਉਹ ਤੁਹਾਨੂੰ ਇੱਥੇ ਜਿਹੜਾ ਮਿਲ ਜਾਣਗੇ। ਤਾਂ ਅੱਗੇ ਆ ਸ਼ੋਅ ਪੀਸ ਜਿਹਨੂੰ ਆਪਾਂ ਕਹਿੰਦੇ ਹਾਂ, ਇਹਨਾਂ ਬਾਰੇ, ਇਹਨਾਂ ਦੇ ਰੇਟ ਬਾਰੇ, ਇਹਨਾਂ ਨੂੰ ਕੀ ਕਹਿੰਦੇ ਆ, ਕੋਠੀ ਦਾ ਸ਼ਿੰਗਾਰ ਜਿਹਨੂੰ ਆਪਾਂ ਕਹਿ ਸਕਦੇ ਹਾਂ।
ਆਹ ਤਾਂ ਮਲਟੀਪਰਪਜ਼ ਯੂਜ਼ ਹੋ ਜਾਂਦਾ, ਬੁੱਕ ਰੈਕ ਲਾ ਲਓ, ਸ਼ੋਅ ਪੀਸ, ਡਰਾਇੰਗ ਰੂਮ ਚ ਲਗਾ ਲਓ, ਕਿਤੇ ਮਰਜ਼ੀ ਲਗਾ ਲਓ ਇਹਨੂੰ ਤਾਂ।
ਠੀਕ ਹੈ ਜੀ। ਤੇ ਇਹ ਛੋਟਾ ਆ ਗਿਆ ਜੀ, ਵੱਧ ਫੋਲਡ ਆ ਗਿਆ ਨਾ।
ਇਹ ਬੁੱਕ ਰੈਕ ਆ ਗਈ ਜੀ ਆਪਣੇ ਸਾਰੇ।
ਅੱਛਾ ਜੀ। ਤੇ ਅੱਗੇ ਇਹ?
ਤੇ ਅੱਗੇ ਓਪਨ ਆ ਗਈ, ਸ਼ੂ ਰੈਕ ਲਾ ਲਓ, ਮਲਟੀਪਰਪਜ਼ ਯੂਜ਼ ਕਰਨੀ ਲਾ ਲਓ।
ਅੱਛਾ, ਆ ਵੀ ਸ਼ੂ ਰੈਕ ਆ ਗਏ।
ਇਹਨੂੰ ਹਾਂ, ਇਹ ਕਿਸੇ ਮਰਜ਼ੀ ਲਈ ਲਾ ਲਓ ਜੀ।
ਕਿਸੇ ਲਈ ਵਰਤ ਸਕਦੇ ਆ ਨਾ, ਕੋਈ ਹੋਰ ਸਮਾਨ ਹੁੰਦਾ ਹੈ ਕੋਠੀ ਦੇ ਵਿੱਚ ਇੱਕ ਸਾਈਡ ਤੇ ਲੱਗ ਜਾਂਦਾ।
ਹਾਂ,
ਆ ਵੀ ਇਹੀ ਚੀਜ਼ਾਂ ਗੀਆਂ ਸਾਰੀਆਂ।
ਇਹ ਆਪਣੀ ਕਿਚਨ 'ਚ ਯੂਜ਼ ਹੋ ਜਾਂਦੇ ਨੇ ਅੱਜ ਕੱਲ੍ਹ ਮੋਸਟਲੀ ਇਹ ਚੀਜ਼ਾਂ।
ਹਾਂ, ਬੁੱਕਸ ਵਗੈਰਾ ਰੱਖਣ ਵਾਸਤੇ।
ਹਾਂ,
ਤੇ ਇਹਨਾਂ ਦੀ ਜਿਹੜਾ ਰੇਟ ਆ ਉਹ ਕਿੰਨਾ, ਉਹ ਜ਼ਰੂਰ ਦੱਸ ਦਿਓ। ਆਖਰੀ ਦੱਸ ਦਿਓ ਵੀ ਇੰਨੇ ਰੇਟ ਤੋਂ ਘੱਟ ਤਾਂ ਮਿਲਦਾ ਨਹੀਂ।
ਜਿਵੇਂ ਹੁਣ ਆਹ ਚੀਜ਼ ਇਹ 2200 ਰੁਪਏ ਰੇਂਜ 'ਚ ਹੈ ਸਿਰਫ ਤੁਹਾਡੇ ਲਈ।
ਅੱਛਾ ਜੀ।
ਤੇ ਆਹ ਚੀਜ਼ ਦੇ ਦਾਂਗੇ ਜੀ ਆਪਾਂ ਇਹ 2000 ਰੁਪਏ ਦੀ।
ਆਹ 2200 ਦਾ ਹੈ, ਆਹ 2000 ਦਾ ਹੈ।
ਹਾਂ।
ਤੇ ਆਹ ਜੀ?
ਉਹ ਹੀ ਜਿਹੜਾ ਆਪਣੇ ਕੋਲ ਆਹ ਪਿਆ ਜਿਹੜਾ ਪੀਸ ਓਪਨ ਵਾਲਾ, ਇਹ ਤੁਹਾਨੂੰ ਸਿਰਫ ਅਸੀਂ ਦੇ ਦਾਂਗੇ 1400 ਰੁਪਏ ਦਾ।
1400 ਰੁਪਏ ਦਾ।
ਹਾਂ।
ਤੇ ਅੱਗੇ ਜੀ?
ਆਪਣੇ ਕੋਲ ਆਹ ਚੀਜ਼ ਆ ਗਈ ਜੀ 1350 ਦਾ।
ਅੱਛਾ ਜੀ।
ਇਹ ਦੇ ਦਾਂਗੇ 1500 ਦਾ ਜੀ।
ਆਹ 1300 ਦਾ, 1500 ਦਾ, ਛੋਟਾ ਜੀ?
ਇਹ ਛੋਟਾ ਦੇ ਦਾਂਗੇ ਆਪਾਂ 1000 ਰੁਪਏ ਦਾ।
ਇਹ 1000 ਰੁਪਏ ਦਾ।
1000 ਨੂੰ ਛੱਡੋ, 800 ਤੇ ਹੀ ਲਾ ਦਾਂਗੇ।
800 ਦਾ ਲਾ ਦੋਗੇ ਜਮਾ ਖਿੱਚ ਕੇ ਜੀ।
ਹਾਂ।
ਤਾਂ ਇਹ ਇਹਨਾਂ ਦਾ ਰੇਟ ਹੈ। ਅੱਗੇ ਆਪਾਂ ਹੋਰ ਚੀਜ਼ਾਂ ਵੀ ਦਿਖਾਉਣੇ ਆ, ਜਿਹੜੇ ਆਪਣੇ ਚਾਬੀਆਂ ਪਾਣੀ ਵਾਲੇ ਜਿਹੜੇ ਟੂਲ ਬਾਕਸ ਹੁੰਦੇ ਆ ਤੇ ਬੱਚਿਆਂ ਵਾਲੇ ਜਿਹੜੇ ਇੱਧਰ ਸਟੱਡੀ ਟੇਬਲ ਪਏ ਨੇ, ਇੱਧਰ ਝਾਤ ਮਰਾ ਦੇ ਸਾਰੇ ਇਹਦੇ, ਇਹਨਾਂ ਦੀ ਸਾਨੂੰ ਕੀਮਤ ਵੀ ਦੱਸ ਦਿਓ, ਕਿੰਨੀ ਕਿੰਨੀ ਕੀਮਤ ਤੋਂ ਇਹ ਸ਼ੁਰੂ ਨੇ ਤੇ ਲਾਸਟ ਰੇਟ ਕੀ ਹੈ ਤੇ ਹਾਈਐਸਟ ਰੇਟ ਕੀ ਹੈ।
ਸਟੱਡੀ ਟੇਬਲ ਹੋ ਗਏ। ਹਾਈਐਸਟ ਤਾਂ ਜੀ ਆਪਣੇ ਕੋਲ ਜੀ ਹੁਣ ਆਪਣਾ ਸਟੱਡੀ ਟੇਬਲ ਹੈ ਜੀ, ਆਪਣੇ ਕੋਲ 5000 ਤੱਕ ਦਾ ਸਟੱਡੀ ਟੇਬਲ ਪਿਆ।
ਅੱਛਾ ਜੀ।
ਘੱਟੋ ਘੱਟ ਆਪਣੇ ਕੋਲ ਸਟਾਰਟਿੰਗ ਹੋ ਜਾਂਦੀ ਹੈ 1400 ਤੋਂ।
1400 ਤੋਂ ਸਟਾਰਟਿੰਗ ਹੈ। ਤੇ ਇਹਦੇ ਲੱਕੜ ਵਗੈਰਾ ਕਿਹੜੀ ਲੱਗੀ ਹੁੰਦੀ ਹੈ ਜੀ?
ਇੰਜੀਨੀਅਰ ਵੁੱਡ ਬੋਰਡ ਦਾ ਹੁੰਦਾ, ਕੋਈ ਅਲੱਗ-ਅਲੱਗ ਤਰ੍ਹਾਂ ਦਾ ਹੁੰਦਾ ਜੀ।
ਕੋਈ ਪਲਾਈ ਵਗੈਰਾ ਉਖੜਨ ਦੀ ਕੰਪਲੇਂਟ ਤਾਂ ਨਹੀਂ ਆਉਂਦੀ ਜੀ?
ਹਾਂ, ਨਹੀਂ ਨਹੀਂ ਨਹੀਂ,
ਤੋਂ ਅੱਗੇ ਚੱਲਦੇ ਹਾਂ, ਅੱਗੇ ਆਪਾਂ ਦੂਸਰੇ ਸਟੋਰ 'ਚ ਚੱਲਦੇ ਹਾਂ। ਇਹਨਾਂ ਦੇ ਇਹ ਪਹਿਲਾ ਸਟੋਰ ਹੈ, ਦੂਜਾ ਸਟੋਰ ਇਹਨਾਂ ਦਾ ਅੱਗੇ ਹੈ, ਤੁਹਾਨੂੰ ਆਪਾਂ ਉਹ ਵੀ ਦਿਖਾ ਦਿੰਦੇ ਹਾਂ ਉੱਥੇ ਇਹਨਾਂ ਕੋਲੇ ਕੀ ਕੀ ਸਮਾਨ ਹੈ ਤੇ ਕੀ ਕੀ ਇਹਦੇ ਵਿੱਚ ਜਿਹੜਾ ਰੇਟ ਲਾਇਆ ਹੋਇਆ। ਤਾਂ ਚੱਲਦੇ ਹਾਂ ਤੇ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹੋਰ ਬੰਦਿਆਂ ਨੂੰ ਵੀ ਇਸ ਸਟੋਰ ਬਾਰੇ ਪਤਾ ਲੱਗ ਸਕੇ। ਤੇ ਇੱਧਰ ਵੀ ਝਾਤ ਮਰਾ ਦੀ, ਆਹ ਜਿਹੜੇ ਟਰੱਕ ਖੜੇ ਆ, ਸਾਰਾ ਇਹਨਾਂ ਦੇ ਵਿੱਚ ਸਟੋਰ ਹੈ ਜਿਹੜਾ ਭਰ ਕੇ ਆਉਂਦਾ ਹੈ। ਤੇ ਸਟਾਰਟਿੰਗ ਵਿੱਚ ਤੁਸੀਂ ਦੇਖਿਆ ਹੋਣਾ, ਇੱਥੋਂ ਬੰਦਾ ਆਏ ਨਹੀਂ ਹੈਗਾ ਵੀ ਇੱਕ ਅੱਧਾ ਆਰਟੀਕਲ ਲੈ ਕੇ ਜਾਊਗਾ, ਛੋਟੇ ਹਾਥੀ ਭਰ ਕੇ ਜਾਂਦੇ ਆ। ਅੱਗੇ ਸਟੋਰ ਬਣ ਰਿਹਾ ਹੈ, ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ ਇਹ ਪੂਰੀ ਬਿਲਡਿੰਗ ਜਿਹੜੀ ਵਧੀਆ ਬਣ ਜੂਗੀ। ਇੱਥੇ ਪਹਿਲਾਂ ਲੋਹਾ ਫੈਕਟਰੀ ਸੀ ਤੇ ਹੁਣ ਇਹ ਸਟੋਰ ਖੁੱਲਿਆ ਹੈ। ਬਹੁਤ ਘੱਟ ਲੋਕਾਂ ਨੂੰ ਪਤਾ ਹੈ, ਤਾਂ ਵੀਡੀਓ ਨੂੰ ਸ਼ੇਅਰ ਜਿਹੜਾ ਤੁਸੀਂ ਜ਼ਰੂਰ ਕਰ ਦਿਓ। ਤਾਂ ਅੱਗੇ ਆਪਾਂ ਦਿਖਾਉਣੇ ਆ। ਤਾਂ ਅੱਗੇ ਜਿਹੜਾ ਇਹਨਾਂ ਦਾ ਇਲੈਕਟ੍ਰੋਨਿਕ ਸਟੋਰ ਹੈ, ਸੈਕੰਡ ਸਟੋਰ, ਪਹਿਲਾ ਫਰਨੀਚਰ ਵਾਲਾ ਸੀਗਾ ਤਾਂ ਅੱਗੇ ਸੈਕੰਡ ਵਾਲਾ ਹੈਗਾ। ਤਾਂ ਇੱਥੇ ਤੁਹਾਨੂੰ ਹੋਰ ਵੀ ਦਿਖਾਣਗੇ। ਪਹਿਲੇ ਨੰਬਰ ਤੇ ਇਹਦੇ ਜਿਹੜੀ ਇਹਨਾਂ ਨੇ ਤਿਜੋਰੀ ਰੱਖੀ ਹੋਈ ਹੈ, ਇਹਦੇ ਵਿੱਚ ਗੋਦਰੇਜ ਕੰਪਨੀ ਦੇ ਬਾਈ ਇਹ?
ਹਾਂਜੀ ਹਾਂਜੀ।
ਗੋਦਰੇਜ ਕੰਪਨੀ ਦੀ ਤਿਜੋਰੀ ਹੈ ਤੇ ਨੰਬਰਾਂ ਤੋਂ ਖੁੱਲੂਗੀ ਇਹ। ਪਹਿਲਾਂ ਤਾਂ ਇੱਥੇ ਤੁਹਾਨੂੰ ਇਹ ਮਿਲ ਜੂਗੀ ਤੇ ਦੂਸਰੀ ਇਹਦੇ ਵਿੱਚ ਆ ਟੂਲ ਬਾਕਸ ਆ ਗਏ, ਜਿਵੇਂ ਕੰਬਾਈਨ ਵਾਲੇ ਭਰਾ ਹੁੰਦੇ ਆ, ਸੰਦ ਸੰਦੜੇ ਰੱਖਣੇ ਹੁੰਦੇ ਆ, ਵੱਡਾ ਟੂਲ ਬਾਕਸ ਵੀ ਹੈ ਤੇ ਛੋਟਾ ਟੂਲ ਬਾਕਸ ਵੀ ਹੈ। ਇਸ ਤੋਂ ਬਾਅਦ ਇੱਕ ਇੱਥੇ ਵੱਡੀ ਗੱਲ ਹੈ ਜਿਹੜੀ ਆਪਾਂ ਇਹ ਬਾਕਸ ਖੋਲ ਨਹੀਂ ਸਕਦੇ, ਸੀਲ ਬੰਦ ਨੇ। ਤਾਂ ਇਹਦੇ ਵਿੱਚ ਇਲੈਕਟ੍ਰੋਨਿਕ ਮਸ਼ੀਨ ਹੈ ਪੋਚਾ ਲਾਉਣ ਵਾਲੀ, ਸਿਰਫ ਤੁਸੀਂ ਮੂਵਮੈਂਟ ਕਰਨੀ ਹੈ, ਬਾਕੀ ਸਾਰਾ ਕੰਮ ਇਹ ਆਪ ਕਰੂਗੀ। ਇਸ ਤੋਂ ਇਲਾਵਾ ਮਲਟੀਪਲਾਈ ਪਲੱਗ ਹੋ ਗਏ, ਨਟ ਪੇਚ ਕਸਣ ਵਾਲੀਆਂ, ਬੈਟਰੀ ਵਾਲੀਆਂ ਡਰਿੱਲਾਂ ਹੋ ਗਈਆਂ ਤੇ ਆ ਪੇਂਟ ਕਰਨ ਵਾਲੀ ਮਸ਼ੀਨ ਹੋ ਗਈ। ਤੇ ਆਹ ਕੀ ਚੀਜ਼ ਹੈ ਬਾਈ?
ਬਲੋਰੀ।
ਬਲੋਰੀ?
ਬਲੋਰ, ਬਲੋਰ।
ਬਲੌਰ ਆ ਗਿਆ। ਗੱਡੀਆਂ ਵਗੈਰਾ ਚੋਂ ਆਪਾਂ ਡਸਟ ਕੱਢਦੇ ਆ ਜਿਹੜਾ। ਆ ਛੋਟੇ ਟੂਲ ਬਾਕਸ ਆ ਗਏ, ਜਿਵੇਂ ਆਪਣੇ ਘਰਾਂ ਦੇ ਵਿੱਚ ਨਟ ਪੇਚ ਹੁੰਦੇ ਆ, ਉਹਦੇ ਵਿੱਚ ਪਾਉਣੇ ਹੁੰਦੇ ਆ। ਤਾਂ ਸਾਰੇ ਇਹ ਟੂਲ ਬਾਕਸ ਇਲੈਕਟ੍ਰੋਨਿਕ ਸਟੋਰ ਦੇ ਵਿੱਚ ਇਹਨਾਂ ਕੋਲ ਜਿਹੜੇ ਪਏ ਨੇ। ਰੇਟ ਇਹਨਾਂ ਦੇ ਅਲੱਗੋ ਅਲੱਗ ਨੇ, MRP ਦੇ ਹਿਸਾਬ ਨਾਲ ਇਹ ਡਿਸਕਾਊਂਟ ਹੈ ਜਿਹੜਾ ਦੇਣਗੇ। ਬਾਕੀ ਆ ਸਾਰਾ ਸਟੋਰ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਕੱਲੀ ਕੱਲੀ ਬਰੀਕ ਤੋਂ ਬਰੀਕ ਚੀਜ਼ ਪਈ ਹੈ, ਕੱਲੀ ਕੱਲੀ ਵੀ ਨਹੀਂ ਆਪਾਂ ਦੱਸ ਸਕਦੇ ਕਿਉਂਕਿ ਸਟੋਰ ਹੈ ਜਿਹੜਾ ਉਹ ਜ਼ਿਆਦਾ ਭਰਿਆ ਹੋਇਆ ਹੈ। ਹਰੇਕ ਚੀਜ਼ ਤੁਹਾਨੂੰ ਇੱਥੇ ਮਿਲ ਜੂ, ਤਾਂ ਇੱਕ ਵਾਰ ਹੈ ਜਿਹੜਾ ਤੁਸੀਂ ਇੱਥੇ ਆ ਕੇ ਜ਼ਰੂਰ ਦੇਖਿਓ। ਲੋਕੇਸ਼ਨ ਫੇਰ ਦੱਸਦਾ ਨਾ, ਜਦੋਂ ਸ਼ੂਗਰ ਮਿਲ ਕੋਲੇ ਆਉਣੇ ਆਪਾਂ ਬੁਢਲਾਡੇ, ਉਹਦੇ ਸਾਹਮਣੇ ਉਹਦੇ ਆਪੋਜ਼ਿਟ ਲੋਹਾ ਫੈਕਟਰੀ ਸੀ, ਤਾਂ ਉਸ ਲੋਹਾ ਫੈਕਟਰੀ ਦੇ ਵਿੱਚ ਇਹ ਸਟੋਰ ਹੈ ਜਿਹੜਾ ਨਵਾਂ ਖੁੱਲਿਆ ਹੈ, ਹਜੇ ਪਈ ਜਾਂਦਾ ਹੈ, ਸਟਾਕ ਆਈ ਜਾਂਦਾ ਹੈ। ਇੱਧਰ ਸੋਫੇ ਸਾਫੇ ਸਾਰੇ ਇਲੈਕਟ੍ਰੋਨਿਕ ਆ, ਪੋਚੇ ਵਾਲੇ, ਸਾਫ ਸਫਾਈ ਵਾਲੇ, ਸਾਰਾ ਕੁਝ ਇੱਥੇ ਪਿਆ, A to Z ਸਮਾਨ ਤੁਹਾਨੂੰ ਮਿਲੂ। ਆਪਾਂ ਵੀਡੀਓ ਦੇ ਵਿੱਚ ਸਾਰਾ ਕੈਪਚਰ ਹੈ ਜਿਹੜਾ ਉਹ ਨਹੀਂ ਕਰ ਸਕਦੇ। ਆਹ ਪੋਚੇ ਬੂਚੇ ਵਾਲੇ ਸਾਰੇ ਜਿਹੜੇ ਆਪਾਂ ਬਾਜ਼ਾਰਾਂ ਦੇ ਵਿੱਚੋਂ ਲਿਆਉਣੇ ਪਏ ਆ, ਇਹਨਾਂ ਦੀ ਕੀ ਰੇਟ ਹੋਊ ਜੀ?
ਅਲੱਗ-ਅਲੱਗ ਰੇਟ ਤੇ ਹੈ ਜੀ।
ਫਿਰ ਵੀ ਕਿੰਨੇ ਤੋਂ?
ਇਹ ਐ ਲਾ ਲਓ ਤੁਸੀਂ ਸਾਡੇ ਕੋਲ ਆਏ ਸ਼ੁਰੂ ਹੋ ਜਾਊਗਾ ਇਹ 700 ਰੁਪਏ ਤੋਂ।
700 ਰੁਪਏ ਤੋਂ। ਤਾਂ ਇੱਥੇ ਕੱਲੀ ਕੱਲੀ ਚੀਜ਼ ਪਈ ਆ, ਨਟ ਪੇਚ ਖੋਲਣ ਵਾਲੀ, ਭਰਾ ਦਿਖਾ ਦੇ, ਚਲਾ ਕੇ ਵੀ ਦਿਖਾ ਦੇ।
ਆਹ ਡਰਿਲ ਆ ਗਈ ਬੈਟਰੀ ਵਾਲੀ।
ਇਹ ਬੈਟਰੀ ਵਾਲੀ ਡਰਿਲ ਆ ਗਈ। ਇਹ ਕੀ ਰੇਟ ਚ ਹੈ ਜੀ ਆਪਣੇ ਇੱਥੇ ਇਹ?
ਇਹ ਆਪਣੇ ਕੋਲ 2000 ਰੁਪਏ ਦੀ।
2000 ਰੁਪਏ ਤੋਂ ਸਟਾਰਟ ਹੈ?
ਨਾ ਜੀ, ਇਸ ਟਾਈਮ ਜਿਹੜੀ ਤੁਹਾਡੇ ਹੱਥ 'ਚ ਮਾਡਲ ਹੈ, ਇਹ 2000 ਰੁਪਏ ਦੀ।
ਇਹ 2000 ਦਾ ਮਾਡਲ ਹੈ। ਤੇ ਇਹ ਤੋਂ ਛੋਟਾ ਵੀ ਆਉਂਦਾ ਜੀ ਕੋਈ?
ਹਾਂ ਜੀ।
ਤੇ ਉਹਦਾ ਕੀ ਰੇਟ ਹੋਊਗਾ?
ਕੋਈ 1400 ਦੀ।
ਅੱਛਾ ਜੀ।
ਅਲੱਗ-ਅਲੱਗ ਰੇਟ ਦੀ ਹੈ।
ਅੱਛਾ, ਅਲੱਗ-ਅਲੱਗ ਕੰਪਨੀ ਕਿਹੜੀ ਕਿਹੜੀ ਕਿ ਇੱਕੋ ਹੀ ਹੈ?
ਨਹੀਂ, ਅਲੱਗ-ਅਲੱਗ ਨਹੀਂ।
ਅਲੱਗ-ਅਲੱਗ ਕੰਪਨੀਆਂ ਨੇ, 2000 ਦੀ ਹੈ, ਕੋਈ 1400 ਦੀ ਹੈ। ਸਾਈਜ਼ ਦੇ ਹਿਸਾਬ ਨਾਲ ਤੁਹਾਨੂੰ ਇੱਥੋਂ ਜਿਹੜੀਆਂ ਇਹ ਨਟ ਪੇਚ ਕਸਣ ਵਾਲੀਆਂ ਡਰਿੱਲਾਂ ਨੇ, ਜਿਹੜੀਆਂ ਬੈਟਰੀ ਵਾਲੀਆਂ, ਬਿਨਾਂ ਤਾਰ ਵਾਲੀਆਂ, ਉਹ ਮਿਲ ਜਾਣਗੀਆਂ। ਆਹ ਸਾਰਾ ਸਮਾਨ ਪਿਆ ਇੱਥੇ, ਕੁੱਲ ਚੀਜ਼ ਇੱਥੇ ਆ ਕੇ ਤੁਹਾਨੂੰ ਆਪੇ ਪਤਾ ਲੱਗ ਜੂ। ਜਿਹੜੀ ਚੀਜ਼ ਦੀ ਡਿਮਾਂਡ ਕਰੋਗੇ, ਬਾਈ ਤੁਹਾਨੂੰ ਜਿਹੜਾ ਉਹ ਕੱਢ ਕੇ ਦਿਖਾ ਦੇਣਗੇ। ਮੇਨ ਗੱਲ ਇਹਦੇ ਵਿੱਚ ਇਹ ਹੈ, ਬਾਹਲਿਆਂ ਦੇ ਸਵਾਲ ਇਹ ਆਊ ਦਿਮਾਗ ਦੇ ਵਿੱਚ ਵੀ ਇਹ ਡਿਫੈਕਟਡ ਪੀਸ ਨੇ। ਇਹ ਤੁਹਾਡਾ ਵਹਿਮ ਅਸੀਂ ਕੱਢ ਦਿੰਦੇ ਹਾਂ, ਇਹਦੇ ਵਿੱਚ ਕੋਈ ਵੀ ਡਿਫੈਕਟਡ ਪੀਸ ਹੈ ਜਿਹੜਾ ਨਹੀਂ ਹੈ। ਜਦੋਂ ਤੁਸੀਂ ਇੱਥੇ ਆਓਗੇ, ਕੁਆਲਿਟੀ ਦੇਖੋਗੇ, ਆਪਣੇ ਆਪ ਪਤਾ ਜਿਹੜਾ ਲੱਗ ਜਾਊਗਾ। ਨਾ ਕਿਸੇ ਕੋਈ ਚੀਜ਼ ਤੇ ਝਰੀਟ ਹੈ, ਨਾ ਕੋਈ ਵਿੰਗੀ ਟੇਢ ਹੈ।
ਤਾਂ ਇਹ ਆਲ ਇੰਡੀਆ ਦੇ ਵਿੱਚੋਂ ਸਟਾਕ ਹੈ ਜਿਹੜਾ ਚੱਕਦੇ ਆ, ਖੁੱਲਾ ਸਟਾਕ ਆਉਂਦਾ ਹੈ ਤੇ ਇੱਥੇ ਆ ਕੇ ਉਹਨੂੰ ਫਿੱਟ ਕਰਦੇ ਆ। ਤਾਂ ਇੱਕ ਵਾਰ ਇਸ ਸਟੋਰ ਦੇ ਵਿੱਚ ਆ ਜਾਓ, ਇਹਦਾ ਨਾਂ ਹੀ ਡਿਸਕਾਊਂਟ ਸਟੋਰ 80% ਹੈ। ਤਾਂ ਇੱਥੇ ਆ ਕੇ ਜੋ ਵੀ ਤੁਸੀਂ ਚੀਜ਼ ਲੈਣੀ ਹੈ, ਇੱਕ ਵਾਰੀ ਟਰਾਈ ਜਿਹੜਾ ਜ਼ਰੂਰ ਕਰਕੇ ਆਇਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ।